ਸਾਡੀਆਂ ਜ਼ਮੀਨਾਂ ਨਹੀਂ ਖੋਹੀਆਂ ਜਾਣੀਆਂ ਚਾਹੀਦੀਆਂ, ਅਸੀਂ ਰੋਟੀ ਕਿੱਥੋਂ ਖਾਵਾਂਗੇ?
ਦਸ਼ਾ ਹੋਈ ਹੈ, ਅੱਜ ਸਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ,
ਹਾਂਜੀ
ਤਾਂ ਲਗਾਤਾਰ ਜਿਹੜਾ ਵਾ ਵਿਰੋਧ ਹੋ ਰਿਹਾ ਵਾ ਅੱਜ।
ਸਾਡੇ ਪਾਣੀਆਂ ਦੇ ਵਿੱਚ ਜ਼ਹਿਰਾਂ ਕੈਮੀਕਲ ਪਾ ਕੇ ਸਾਨੂੰ ਮਾਰਿਆ ਜਾ ਰਿਹਾ, ਸਾਡੇ ਇਤਿਹਾਸ ਤੇ ਹਮਲਾ
ਹਾਂਜੀ ਹਾਂਜੀ ਅਸੀਂ ਆਪਦੀਆਂ ਜ਼ਮੀਨਾਂ 'ਚ ਨਹੀਂ ਵੜਨ ਦੇਵਾਂਗੇ, ਅਸੀਂ ਕਿੱਥੇ ਜਾਵਾਂਗੇ?
ਸਰਕਾਰ ਕਹਿੰਦੀ
ਹੋ।
ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਸਕੀਮ ਦਾ ਵਿਰੋਧ ਲਗਾਤਾਰ ਵਧਦਾ ਜਾ ਰਿਹਾ ਤੇ ਲਗਾਤਾਰ ਵੱਖ-ਵੱਖ ਪਾਰਟੀਆਂ, ਰਾਜਨੀਤਿਕ ਪਾਰਟੀਆਂ ਦੇ ਵੱਲੋਂ ਜਿੱਥੇ ਵਿਰੋਧ ਕੀਤਾ ਜਾ ਰਿਹਾ, ਉੱਥੇ ਹੁਣ ਕਿਸਾਨ ਜਥੇਬੰਦੀਆਂ ਵੀ ਲਗਾਤਾਰ ਇਸ ਪਾਲਿਸੀ ਦਾ ਵਿਰੋਧ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ।
ਫਿਰ ਉਸ ਤੋਂ ਬਾਅਦ ਕਾਹਲੀਆਂ ਸਰਪੰਚੀਆਂ ਤੇ ਕਾਹਲੀਆਂ ਪਾਰਟੀਆਂ ਰਹਿਣੀਆਂ ਨੇ। ਇਹ ਤਾਂ ਸਾਰੇ 4-5 ਸਾਲ ਦੇ ਜਿਹੜੇ ਤੁਹਾਡੇ ਵਾਅਦੇ ਵਿੱਚ ਪਾਏ ਆ, ਉਹ ਤੁਸੀਂ ਕਿਵੇਂ ਨਾ ਕਿਵੇਂ ਨਿਭਾਉਣੇ ਆ। ਮੈਂ ਲੱਖੇ ਸਿਧਾਣੇ ਨੂੰ ਜ਼ਰੂਰ ਬੇਨਤੀ ਕਰੂੰਗਾ,
ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਲੁਧਿਆਣਾ ਗਲਾਡਾ ਦਫ਼ਤਰ ਦੇ ਬਾਹਰ ਦੀਆਂ, ਜਿੱਥੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਲਿਆਂਦੀ ਜਾ ਰਹੀ ਲੈਂਡ ਪੂਲਿੰਗ ਸਕੀਮ ਦਾ ਵਿਰੋਧ ਕੀਤਾ ਜਾ ਰਿਹਾ ਤੇ ਲਗਾਤਾਰ ਪੰਜਾਬ ਭਰ ਦੇ ਵਿੱਚ ਇਸ ਸਕੀਮ ਦਾ ਵਿਰੋਧ ਤੇਜ਼ ਹੁੰਦਾ ਹੋਇਆ ਨਜ਼ਰ ਆ ਰਿਹਾ, ਜਿੱਥੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਦੇ ਵੱਲੋਂ ਲੁਧਿਆਣਾ ਗਲਾਡਾ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀਗਾ।
ਉਹਨਾਂ ਦੇ ਇੰਤਜ਼ਾਰ ਦੇ ਵਿੱਚ ਬਹੁਤ ਬੱਚਿਆਂ ਨੇ ਆ ਸਾਡੇ ਕੋਲੇ ਛੋਟਾ ਜਿਹਾ ਬੱਚਾ ਜਿਹੜਾ ਡਾਕਟਰ ਵਾਲਾ, ਇਹਨੇ ਮੈਨੂੰ ਪੁੱਛਿਆ ਵੀ ਅੰਕਲ ਲੱਖਾ ਸਿਧਾਣਾ ਕਦੋਂ ਆਊਗਾ? ਤਾਂ ਉਹਨੇ ਅੱਧੀ ਛੁੱਟੀ ਕੀਤੀ, ਸਕੂਲ ਦੇ ਵਿੱਚੋਂ ਛੁੱਟੀ ਕੀਤੀ ਕਿ ਮੈਂ ਉਹਨੂੰ ਲੱਖੇ ਸਿਧਾਣੇ ਸੁਣਨਾ। ਉਹਨੂੰ ਮੈਂ ਬੇਨਤੀ ਕਰੂੰਗਾ ਲੱਖੇ ਸਿਧਾਣੇ ਦੇ ਨਾਲ ਖੜ ਕੇ ਜ਼ਰੂਰ ਖੜੋ ਤਾਂ ਕਿ ਲੱਖਾ ਸਿਧਾਣਾ ਸਕੂਲ ਆਊਗਾ।
ਸ਼੍ਰੋਮਣੀ ਅਕਾਲੀ ਦਲ ਪਾਰਟੀ ਹੋਵੇ, ਕਾਂਗਰਸ ਪਾਰਟੀ ਹੋਵੇ, ਤਾਂ ਤਮਾਮ ਪਾਰਟੀਆਂ ਜਿੱਥੇ ਵਿਰੋਧ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ, ਉੱਥੇ ਕਿਸਾਨ ਜਥੇਬੰਦੀਆਂ ਵੀ ਵੱਡੀ ਗਿਣਤੀ ਦੇ ਵਿੱਚ ਇਸ ਸਕੀਮ ਦੇ ਵਿਰੁੱਧ ਸੜਕਾਂ ਤੇ ਉਤਰ ਕੇ ਇਸ ਸਕੀਮ ਦਾ ਵਿਰੋਧ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ।
ਆ ਜਿਹੜਾ ਭੁਜੰਗੀ ਆ ਸਾਡਾ ਚੜ੍ਹਦੀ ਕਲਾ ਵਾਲਾ, ਮੈਂ ਜੇ ਕਹੂੰਗਾ ਨਾ ਐਸਾ ਵੀਰ ਸਿੱਧੂ ਆ ਜਿਹੜਾ, ਐਸਾ ਵੀ ਕਰੂੰਗਾ, ਐਸਾ ਵੀਰ ਸਿੱਧੂ ਦੁਬਾਰਾ ਫੇਰ ਬਣੂਗਾ, ਇਹ ਮੇਰੀ ਗਰੰਟੀ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਲੁਧਿਆਣਾ ਗਲਾਡਾ ਦਫ਼ਤਰ ਦੇ ਬਾਹਰ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਥੇਬੰਦੀਆਂ ਪਹੁੰਚੀਆਂ ਵਾ। ਉਹਨਾਂ ਦੇ ਨਾਲ ਸਮਾਜ ਸੇਵਕ ਲੱਖਾ ਸਿਧਾਣਾ ਦੇ ਨਾਲ ਨਾਲ ਭਾਨਾ ਸਿੱਧੂ ਤੇ ਹੋਰ ਜਥੇਬੰਦੀਆਂ ਦੇ ਆਗੂ ਵੀ ਇਸ ਧਰਨਾ ਪ੍ਰਦਰਸ਼ਨ ਦੇ ਵਿੱਚ ਸ਼ਮੂਲੀਅਤ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਸਰਕਾਰ ਨੂੰ ਸਿੱਧੀ ਸਿੱਧੀ ਚੇਤਾਵਨੀ ਦਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਇਹ ਸਕੀਮ ਕਿਸਾਨਾਂ ਨੂੰ ਮਨਜ਼ੂਰ ਨਹੀਂ ਹੈ। ਕਿਸਾਨਾਂ ਨੂੰ ਆਪਣੀ ਜ਼ਮੀਨ ਆਪਣੀ ਜਿਹੜੀ ਹੈ ਜਾਨ ਤੋਂ ਵੀ ਪਿਆਰੀ ਹੈ।
ਆਪਣੀ ਹੋਂਦ ਨੂੰ ਬਚਾਉਣ ਲਈ ਇਕੱਤਰ ਹੋਏ ਪੰਜਾਬ ਦੇ ਦਰਦਮੰਦ ਲੋਕੋ, ਸਭ ਤੋਂ ਪਹਿਲਾਂ ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ।
ਅਗਰ ਸਰਕਾਰ ਇਹ ਜ਼ਮੀਨ ਖੋਹਣ ਦੀ ਜ਼ਬਰਦਸਤੀ ਕੋਸ਼ਿਸ਼ ਕਰੇਗੀ ਤਾਂ ਉਸ ਦਾ ਨਤੀਜੇ ਜਿਹੜੇ ਨੇ ਕਾਫੀ ਭਿਆਨਕ ਆਉਣਗੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਵਾ ਲੈਂਡ ਪੂਲਿੰਗ ਸਕੀਮ ਦੇ ਖਿਲਾਫ ਜਿਹੜਾ ਵਾ ਇਸ ਧਰਨਾ ਪ੍ਰਦਰਸ਼ਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬੀਬੀਆਂ ਵੀ ਪਹੁੰਚੀਆਂ ਹੋਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀ ਗੱਲ ਰੱਖਣ ਤੋਂ ਪਹਿਲਾਂ ਅੱਜ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਆ ਲੁਧਿਆਣੇ ਦੇ ਪਿੰਡਾਂ ਦੇ ਲੋਕਾਂ ਤੋਂ ਸਵਾਲ ਪੁੱਛਣਾ ਚਾਹੁੰਦਾ ਹੈ ਕਿ ਜੇ ਪੰਜਾਬ ਦੀ ਇਹ
ਗੱਲਬਾਤ ਕਰ ਲੈਂਦੇ ਹਾਂ। ਮਾਤਾ ਜੀ, ਸਕੀਮ ਦੇ ਵਿਰੁੱਧ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਕਿ ਇਸ ਸਕੀਮ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਾਡੀਆਂ ਜ਼ਮੀਨਾਂ ਨਹੀਂ ਖੋਹੀਆਂ ਜਾਣੀਆਂ ਚਾਹੀਦੀਆਂ, ਅਸੀਂ ਰੋਟੀ ਕਿੱਥੋਂ ਖਾਵਾਂਗੇ?
ਦੁਰਦਸ਼ਾ ਹੋਈ ਹੈ, ਅੱਜ ਸਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ,
ਹਾਂਜੀ
ਤਾਂ ਲਗਾਤਾਰ ਜਿਹੜਾ ਵਾ ਵਿਰੋਧ ਹੋ ਰਿਹਾ ਵਾ ਅੱਜ।
ਸਾਡੇ ਪਾਣੀਆਂ ਦੇ ਵਿੱਚ ਜ਼ਹਿਰਾਂ ਕੈਮੀਕਲ ਪਾ ਕੇ ਸਾਨੂੰ ਮਾਰਿਆ ਜਾ ਰਿਹਾ, ਸਾਡੇ ਇਤਿਹਾਸ ਤੇ ਹਮਲਾ ਹੋ
ਹਾਂਜੀ ਹਾਂਜੀ ਅਸੀਂ ਆਪਦੀਆਂ ਜ਼ਮੀਨਾਂ 'ਚ ਨਹੀਂ ਵੜਨ ਦੇਵਾਂਗੇ, ਅਸੀਂ ਕਿੱਥੇ ਜਾਵਾਂਗੇ?
ਸਰਕਾਰ ਕਹਿੰਦੀ ਕਿਸਾਨਾਂ ਦੇ ਹੱਕ ਦੇ ਵਿੱਚ ਹੈ।
ਰਿਹਾ, ਸਾਡੀ ਬੋਲੀ ਤੇ ਹਮਲਾ ਹੋ ਰਿਹਾ, ਸਾਡੀ ਜਵਾਨੀ ਅੱਜ ਨਸ਼ਿਆਂ ਨਾਲ,
ਸਾਡੇ ਲਈ ਕੋਈ ਹੱਕ ਨਹੀਂ, ਅਸੀਂ ਆਪਦੀਆਂ ਜ਼ਮੀਨਾਂ 'ਚ ਨਹੀਂ ਵੜਨ ਦੇਣਾ ਗਾ।
ਅੱਜ ਕਿੱਥੇ ਧਰਨਾ ਦੇਣ ਆਏ ਹੋ?
ਚਿੱਟਿਆਂ ਨਾਲ ਮਾਰੀ ਜਾ ਰਹੀ ਹੈ।
ਅਸੀਂ ਲੁਧਿਆਣੇ ਆਏ ਹਾਂ, ਅਸੀਂ ਲੁਧਿਆਣੇ ਦੇ ਪਿੰਡਾਂ ਦੇ ਦਾਖੇ ਪਿੰਡ ਤੋਂ ਆਏ ਹਾਂ।
ਬਹੁਤ ਵੱਡੇ ਪੱਧਰ ਤੇ ਪ੍ਰਵਾਸ ਹੋ ਰਿਹਾ ਹੈ।
ਅਸੀਂ ਸਾਡੀਆਂ ਜ਼ਮੀਨਾਂ ਨੂੰ ਰਿਕਵਾਇਰ ਕਰਨਾ ਚਾਹੁੰਦੀ ਹੈ ਜ਼ਮੀਨ, ਉਹਦੇ ਵਿਰੋਧ ਲਈ ਆਏ ਹਾਂ।
ਅੱਜ ਗੈਰ ਪੰਜਾਬੀਆਂ ਦੇ ਪੰਜਾਬ ਤੇ ਕਬਜ਼ੇ ਹੋ ਰਹੇ ਨੇ, ਚਾਹੇ ਤੁਹਾਡੀਆਂ ਜ਼ਮੀਨਾਂ ਹੋਣ, ਚਾਹੇ ਤੁਹਾਡੀਆਂ ਨੌਕਰੀਆਂ ਹੋਣ, ਉਹਦਾ ਜ਼ਿੰਮੇਵਾਰ ਕੌਣ ਆ?
ਤਾਂ ਵੱਡੀ ਗਿਣਤੀ ਦੇ ਵਿੱਚ ਬੀਬੀਆਂ ਵੀ ਪਹੁੰਚੀਆਂ ਵਾ, ਤਾਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੀ ਜ਼ਮੀਨ ਕਿਸੇ ਵੀ ਹਾਲਤ ਦੇ ਵਿੱਚ ਐਕਵਾਇਰ ਨਹੀਂ ਕਰਨ ਦਿੱਤੀ ਜਾਏਗੀ।
ਜਵਾਬ ਦਿਓ, ਜ਼ਿੰਮੇਵਾਰ ਕੌਣ ਆ?
ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਇੱਕ ਪਾਸੇ ਵੱਡੀ ਗਿਣਤੀ ਦੇ ਵਿੱਚ ਬੀਬੀਆਂ ਪਹੁੰਚੀਆਂ ਹੋਈਆਂ, ਦੂਜੇ ਪਾਸੇ ਸਮਾਜ ਸੇਵਕ ਲੱਖਾ ਸਿਧਾਣਾ ਵੀ ਜਿਹੜੇ ਨੇ ਇਸ ਧਰਨੇ ਨੂੰ ਸੰਬੋਧਨ ਕਰਦੇ ਹੋਏ ਨਜ਼ਰ ਆ ਰਹੇ ਨੇ।
ਤੁਸੀਂ ਕਦੇ ਖੜਦੇ ਹੋ ਜਾ ਕੇ ਬੌਕਰ ਨਾਲ, ਕਦੇ ਖੜਦੇ ਹੋ ਪੰਜੇ ਨਾਲ, ਕਦੇ ਖੜਦੇ ਹੋ ਤੱਕੜੀ ਵਾਲਿਆਂ ਨਾਲ, ਕਦੇ ਖੜਦੇ ਹੋ ਫੁੱਲ ਵਾਲਿਆਂ ਨਾਲ, ਕਦੇ ਕਿਸੇ ਧੜੇ 'ਚ, ਕਦੇ ਕਿਸੇ ਧੜੇ 'ਚ, ਕਦੇ ਪੰਜਾਬ ਨਾਲ ਖੜੇ ਹੋ?
ਤਾਂ ਹੁਣ ਦੇਖਣਾ ਇਹ ਹੋਏਗਾ ਕਿ ਇਸ ਸਕੀਮ ਨੂੰ ਲੈ ਕੇ ਆਉਣ ਵਾਲੇ ਦਿਨਾਂ ਵਿੱਚ ਕਿਸ ਤਰ੍ਹਾਂ ਦਾ ਵਿਰੋਧ ਪ੍ਰਦਰਸ਼ਨ ਹੁੰਦਾ ਵਾ, ਕਿਉਂਕਿ ਲੁਧਿਆਣਾ ਦੇ ਕਈ ਪਿੰਡਾਂ ਦੇ ਵਿੱਚ ਇਸ ਸਕੀਮ ਦੇ ਵਿਰੋਧ ਦੇ ਵਿੱਚ ਪ੍ਰਦਰਸ਼ਨ ਤੇਜ਼ ਕੀਤੇ ਗਏ ਨੇ।
ਦੁੱਖ ਹੋਇਆ ਮੈਨੂੰ, ਪਿੱਛੇ ਮੁੰਡੇ ਨੌਜਵਾਨ ਮਿਲੇ ਟੱਕਰੇ ਮੁੱਲਾਂਪੁਰ, ਟਰੈਕਟਰ ਲੈ ਕੇ ਆ ਰਹੇ ਸੀਗੇ। ਇੱਕ ਪਾਸੇ ਕਿਸਾਨੀ ਦਾ ਝੰਡਾ ਹੈ, ਦੂਜੇ ਪਾਸੇ ਝੰਡਾ ਕਿਹੜਾ?
ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟੱਲ, Punjab Tak, Ludhiana।